ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਮੈਂ ਤਾਂ ਕਹਿੰਦਾ ਤੁਸੀਂ ਸਾਰੇ ਠੀਕ ਹੋਵੋ। ਜਿਹੜਾ ਛੱਤੀ ਸੌ ਫੋਰਡ ਆਪਣੇ ਕੋਲ ਯੂਪੀ ਤੋਂ ਆਇਆ ਆ, ਇਹਦਾ ਆਪਣਾ ਅੱਜ ਗੇਅਰ ਦਾ ਕੰਮ ਵਰਕ ਪੂਰਾ ਹੋ ਗਿਆ। ਇਹਦੀ ਕਾਊਂਟਰ ਤੇ ਫਸਟ ਗੇਅਰ ਦੀ ਗਰਾਰੀ ਤੇ ਬੈਰਿੰਗ ਵਗੈਰਾ, ਸੀਲਾਂ ਸੂਲਾਂ ਸਾਰੀਆਂ ਨਵੀਆਂ ਪਾ ਦਿੱਤੀਆਂ ਗਈਆਂ ਆ। ਦੇਖੋ, ਗੇਅਰ ਰੈਡੀ ਹੋ ਚੁੱਕਾ ਆ। ਕੱਲ੍ਹ ਨੂੰ ਆਪਾਂ ਗੇਅਰ ਚਾੜ੍ਹ ਦੇਣਾ, ਕਰਾਊਨ ਫਿੱਟ ਕਰਨਾ ਆ। ਕਰਾਊਨ ਸਾਡੇ ਕੋਲ ਨਵਾਂ ਆਇਆ ਪਿਆ ਆ। ਕਰਾਊਨ ਫਿੱਟ ਕਰਕੇ ਹੁਣ ਇਹਦਾ ਪਿੱਛੋਂ ਪਲੇਟ ਪੱਟੀ ਹੋਈ ਹੈ, ਕਿਉਂਕਿ ਮੇਨ ਸੀਲ ਲੀਕ ਹੋਈ ਆ। ਮੇਨ ਸੀਲ ਪਾ ਕੇ ਇਹਨੂੰ ਕੱਲ੍ਹ ਨੂੰ ਫਿੱਟ ਕਰਕੇ ਸੈੱਟ ਕਲੱਚ ਪਲੇਟ ਦਾ ਨਵਾਂ, ਬ੍ਰੇਕਾਂ ਦਾ ਵੀ ਅਸੀਂ ਖੋਲ੍ਹ ਲਈਆਂ ਹੋਈਆਂ ਤਾਂ ਬ੍ਰੇਕਾਂ ਦਾ ਕੰਮ ਚੌਪ ਕਰਕੇ ਪਰਸੋਂ ਨੂੰ ਅਸੀਂ ਇਹਦਾ ਪਾਵਰ ਸਟੀਅਰਿੰਗ ਦੀ ਕਿੱਟ ਦੇ ਦੁਆਲੇ ਹੋ ਜਾਣਾ ਆ। ਹਾਂ, ਇੱਕ ਇਹਦਾ ਹੈੱਡ ਗੈਸਕਟ ਪਾਉਣਾ ਆ ਇਹਦਾ, ਕੋਈ ਇੱਥੋਂ ਪਾਣੀ ਲੀਕ ਦੀ ਪ੍ਰੋਬਲਮ ਆ ਰਹੀ ਪਿੱਛੋਂ ਇੱਥੋਂ। ਹਾਂਜੀ, ਬਸ ਇਹ ਇੱਕ ਕੰਮ ਇਹ ਤੇ ਰਹਿ ਗਿਆ। ਬਸ ਇਸ ਹਫਤੇ ਦੇ ਵਿੱਚ ਟਰੈਕਟਰ ਰੈਡੀ ਕਰਕੇ ਆਪਾਂ ਇਹਨੂੰ ਚਲਾ ਕੇ ਰੰਗ ਜੋਬ ਤੇ ਭੇਜ ਦੇਣਾ। ਜੁੜੇ ਰਹੋ, ਤੁਹਾਡਾ ਆਪਣਾ page Johal Motor Workshop Nakodar. Thank you.